ਗੁਰੂ ਦੇ ਦੁਆਰੇ ਜਦੋਂ ਪਾਠੀ ਸਿੰਘ ਬੋਲਦਾ, ਗੁਰੂ ਦੇ ਦੁਆਰੇ ਜਦੋਂ ਪਾਠੀ ਸਿੰਘ ਬੋਲਦਾ, ਬਾਣੀ ਵਿੱਚ ਰਚੇ ਜਹਾਨ ਕੁੱਲ ਜਾਂਦੇ ਸੀ। ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ, ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ, ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਫਿਕਰ ਹੁੰਦਾ ਸੀ ਫੱਟੀ ਦਾ ਜੋ ਵਿਹੜੇ ਸੁੱਕਣੀ ਪਾਈਏ, ਛੇਤੀ ਸੁੱਕ ਜੇ ਗਾਚੀ ਜਿਹੜੀ ਪੰਜ ਮਿੰਟ ਪਹਿਲਾਂ ਲਾਈਏ। ਪੰਜਾਂ ਦਸਾਂ ਵੀਹਾਂ ਵਾਲੀ ਗੱਲ ਦੂਰ ਸੀ, ਪੰਜਾਂ ਦਸਾਂ ਵੀਹਾਂ ਵਾਲੀ ਗੱਲ ਦੂਰ ਸੀ। ਹੁੰਦਾ ਸੀ ਰੁਪਈਆ ਕੋਲ ਯਾਰ ਫੁੱਲ ਜਾਂਦੇ ਸੀ। ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ, ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ, ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਸਿਖਰ ਦੁਪਹਿਰੇ ਟਹਿਰ ਭਜਾਉਣੇ, ਪੈਰਾਂ ਵਿੱਚ ਨਾ ਚੱਪਲਾਂ ਸੀ। ਕੀ ਕਿਸੇ ਨਾਲ ਦਗਾ ਕਮਾਉਂਦੇ, ਇੰਨੀਆਂ ਕਿੱਥੋਂ ਅਕਲਾਂ ਸੀ। ਕੀ ਕਿਸੇ ਨਾਲ ਦਗਾ ਕਮਾਉਂਦੇ, ਇੰਨੀਆਂ ਕਿੱਥੋਂ ਅਕਲਾਂ ਸੀ। ਖੁੱਲਾ ਵੇਹੜਾ ਸਾਂਝਾ ਚੁੱਲ੍ਹਾ ਇੱਕੋ ਘਰ ਸੀ, ਖੁੱਲਾ ਵੇਹੜਾ ਸਾਂਝਾ ਚੁੱਲ੍ਹਾ ਇੱਕੋ ਘਰ ਸੀ। ਤਾਹੀਂ ਤਾਂ ਨਿਆਣੇ ਐਨੇ ਪਲ ਪੁਲ ਜਾਂਦੇ ਸੀ। ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ, ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ, ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਵਿੱਚ ਪਰਦੇਸਾਂ ਕਰਨ ਕਮਾਈਆਂ ਕਿੰਨੇ ਹੀ ਪੁੱਤ ਮਾਵਾਂ ਦੇ, ਘਰ ਵੱਲ ਨੂੰ ਨਾ ਮੁੜਦੇ ਰਸਤੇ ਪਾਂਧੀ ਜਿਹੜੇ ਰਾਵਾਂ ਦੇ। ਵਿੱਚ ਪਰਦੇਸਾਂ ਕਰਨ ਕਮਾਈਆਂ ਜਿੰਨੇ ਵੀ ਪੁੱਤ ਮਾਵਾਂ ਦੇ, ਘਰ ਵੱਲ ਨੂੰ ਨਾ ਮੁੜਦੇ ਰਸਤੇ ਪਾਂਧੀ ਜਿਹੜੇ ਰਾਵਾਂ ਦੇ। ਬਾਪੂ ਦਿਆਂ ਮੋਢਿਆਂ ਤੋਂ ਵੇਖੀ ਦੁਨੀਆ, ਬਾਪੂ ਦਿਆਂ ਮੋਢਿਆਂ ਤੋਂ ਵੇਖੀ ਦੁਨੀਆ।
ਚੱਕਣੇ ਨੂੰ ਗੋਦੀ ਦੋਵੇਂ ਹੱਥ ਖੁੱਲ ਜਾਂਦੇ ਸੀ। ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ, ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ, ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। Thank you ਜੀ।